ਹੈਲੋ ਮੇਰੇ ਪਿਆਰੇ ਲੋਕੋ, ਸਤਿਕਾਰਯੋਗ ਮੇਰੀਆਂ ਮਾਵਾਂ ਭੈਣਾਂ, ਮੈਂ ਤੁਹਾਨੂੰ ਨਸ਼ਿਆਂ ਦੇ ਖਿਲਾਫ ਵੀ ਸੁਣਾ ਰਿਹਾ। ਮੌਕੇ ਦੀਆਂ ਸਰਕਾਰਾਂ, ਪਿਛਲੀਆਂ ਸਰਕਾਰਾਂ, ਹੋਣ ਵਾਲੀਆਂ ਸਰਕਾਰਾਂ, ਜ਼ਿੰਮੇਵਾਰ ਸਰਕਾਰਾਂ ਹੀ ਆ ਨਸ਼ੇ ਦੀਆਂ। ਆਪ ਹੀ ਮਤਲਬ ਨਸ਼ੇ ਚਲਾਉਂਦੀਆਂ ਤੇ ਆਪ ਹੀ ਬੰਦ ਕਰਨ ਦੇ ਡਰਾਮੇ ਕਰੀ ਜਾਂਦੀਆਂ। ਜਿਵੇਂ ਤਿੰਨ ਚਾਰ ਦਿਨ ਹੋ ਗਏ ਭਦੌੜ ਇੱਕ ਮੁੰਡਾ ਸਾਡੇ ਚਿੱਟੇ ਨਾਲ ਮਰ ਗਿਆ, ਨੌਜਵਾਨ ਮੁੰਡਾ ਸੀ। ਵੀ ਇਹ ਵੀ ਬਹੁਤ ਇੱਕ ਜਿਹੜੇ ਹਿਸਾਬ ਨਾਲ ਸਰਕਾਰਾਂ ਸਾਡੇ ਨਾਲ ਧੱਕਾ ਕਰਦੀਆਂ, ਦੂਜੇ ਪਾਸੇ ਨਸ਼ੇ ਵੀ ਜ਼ਿੰਦਗੀਆਂ ਨੂੰ ਮਾਰਨ ਤੇ ਤੁਲੇ ਹੋਏ ਆ। ਮੈਂ ਨਸ਼ਿਆਂ ਦੇ ਖਿਲਾਫ ਗੀਤ ਪੇਸ਼ ਕਰ ਰਿਹਾ, ਸ਼ਾਇਦ ਤੁਹਾਨੂੰ ਵਧੀਆ ਲੱਗੂਗਾ। ਉਹ ਮੁੰਡਾ ਪਿੰਡ ਚੋਂ ਸ਼ੌਕੀਨ ਪੁੱਤ ਜੱਟ ਦਾ, ਦੁੱਧ ਵੇਚ ਕੇ ਦਾਰੂ ਦਾ ਡੱਟ ਪੱਟਦਾ। ਮੁੰਡਾ ਪਿੰਡ ਚੋਂ ਸ਼ੌਕੀਨ ਪੁੱਤ ਜੱਟ ਦਾ, ਦੁੱਧ ਵੇਚ ਕੇ ਦਾਰੂ ਦਾ ਡੱਟ ਪੱਟਦਾ ਤੇ ਪੱਠੇ ਪਾਉਂਦੇ ਨਾਗ ਲੜਦਾ। ਹੋ ਕਿਹੜੇ ਪਾਸੇ ਨੂੰ ਜਵਾਨੀ ਸਾਡੀ ਚੱਲ ਪਈ, ਵੇਖ ਵੇਖ ਦਿਲ ਡਰਦਾ। ਹੋ ਕਿਹੜੇ ਪਾਸੇ ਨੂੰ ਜਵਾਨੀ ਸਾਡੀ ਚੱਲ ਪਈ, ਵੇਖ ਵੇਖ ਦਿਲ ਡਰਦਾ। ਹਾਣੀਆਂ ਵੇਖ ਵੇਖ ਦਿਲ ਡਰਦਾ। ਹੋ ਸਾਲ ਪਿੱਛੇ ਬੇਬੇ ਦੀਆਂ ਵਾਲੀਆਂ ਚਰਾਈਆਂ ਸੀ, ਬੂਰੀ ਮੱਝ ਵੇਚ ਕੇ ਜੋ ਬਾਪੂ ਨੇ ਬਣਾਈਆਂ ਸੀ। ਸਾਲ ਪਿੱਛੇ ਬੇਬੇ ਦੀਆਂ ਵਾਲੀਆਂ ਚਰਾਈਆਂ ਸੀ, ਬੂਰੀ ਮੱਝ ਵੇਚ ਕੇ ਜੋ ਬਾਪੂ ਨੇ ਬਣਾਈਆਂ ਸੀ। ਉਹ ਪੁੱਠੇ ਬੱਚਿਆਂ ਦੇ ਦੇਖ ਕਾਰਨਾਮੇ, ਪੁੱਠੇ ਬੱਚਿਆਂ ਦੇ ਦੇਖ ਕਾਰਨਾਮੇ, ਬੇਬੇ ਬਾਪੂ ਜਾਵੇ ਕਰਦਾ। ਕਿਹੜੇ ਪਾਸੇ ਨੂੰ ਜਵਾਨੀ ਸਾਡੀ ਚੱਲ ਪਈ, ਵੇਖ ਵੇਖ ਦਿਲ ਡਰਦਾ। ਹਾਣੀਆਂ ਵੇਖ ਵੇਖ ਦਿਲ ਡਰਦਾ। ਬੁਲਟ ਤੇ ਥਾਰ ਲੰਡੀ ਜੀਪ ਨੂੰ ਚਲਾਉਂਦਾ ਹੈ, ਬਾਪੂ ਦੀ ਜ਼ਮੀਨ ਤਾਈ ਫੇਰ ਵਾਢਾ ਪਾਉਂਦਾ ਹੈ। ਬੁਲਟ ਤੇ ਥਾਰ ਲੰਡੀ ਜੀਪ ਨੂੰ ਚਲਾਉਂਦਾ ਹੈ, ਬਾਪੂ ਦੀ ਜ਼ਮੀਨ ਤਾਈ ਫੇਰ ਵਾਢਾ ਪਾਉਂਦਾ ਹੈ। ਡੱਕਾ ਤੋੜ ਕੇ ਉੱਕਾ ਨਾ ਦੂਰਾ ਕਰਦਾ, ਡੱਕਾ ਤੋੜ ਕੇ ਉੱਕਾ ਨਾ ਦੂਰਾ ਕਰਦਾ, ਬਾਪੂ ਖੇਤਾਂ ਵਿੱਚ ਮਰਦਾ। ਕਿਹੜੇ ਪਾਸੇ ਨੂੰ ਜਵਾਨੀ ਸਾਡੀ ਚੱਲ ਪਈ, ਵੇਖ ਵੇਖ ਦਿਲ ਡਰਦਾ। ਕਿਹੜੇ ਪਾਸੇ ਨੂੰ ਜਵਾਨੀ ਸਾਡੀ ਚੱਲ ਪਈ, ਵੇਖ ਵੇਖ ਦਿਲ ਡਰਦਾ। ਬਗਾਨਿਆਂ ਪੁੱਤਾਂ ਨੂੰ ਜਿਹੜੇ ਨਸ਼ਿਆਂ 'ਚ ਗਾਲਦੇ, ਗੁਰੂ ਘਰੀ ਜਾ ਕੇ ਜੋੜੇ ਪੁੱਤਰਾਂ ਦੇ ਪਾਲਦੇ। ਬਗਾਨਿਆਂ ਪੁੱਤਾਂ ਨੂੰ ਜਿਹੜੇ ਨਸ਼ਿਆਂ 'ਚ ਗਾਲਦੇ, ਗੁਰੂ ਘਰੀ ਜਾ ਕੇ ਜੋੜੇ ਪੁੱਤਰਾਂ ਦੇ ਪਾਲਦੇ। ਉਹ ਦਸਾਂ ਨੌਹਾਂ ਦੀ ਕਮਾਈ ਪੱਲੇ ਰਹਿਣੀ, ਦਸਾਂ ਨੌਹਾਂ ਦੀ ਕਮਾਈ ਪੱਲੇ ਰਹਿਣੀ, ਕਾਲਾ ਧਨ ਜਾਵੇ ਕਰਦਾ। ਕਿਹੜੇ ਪਾਸੇ ਨੂੰ ਜਵਾਨੀ ਸਾਡੀ ਚੱਲ ਪਈ, ਵੇਖ ਵੇਖ ਦਿਲ ਡਰਦਾ। ਕਿਹੜੇ ਪਾਸੇ ਨੂੰ ਜਵਾਨੀ ਸਾਡੀ ਚੱਲ ਪਈ, ਵੇਖ ਵੇਖ ਦਿਲ ਡਰਦਾ। ਹਾਣੀਆਂ ਵੇਖ ਵੇਖ ਦਿਲ ਡਰਦਾ।
ਓਏ ਆਟਾ ਦਾਲ ਵਾਲੇ ਜਿੰਨਾ ਚੱਕਰ ਚਲਾਇਆ, ਉਹੀ ਲੋਕ ਜਨਤਾ 'ਚ ਨਸ਼ੇ ਨੂੰ ਲਿਆਇਆ। ਆਟਾ ਦਾਲ ਵਾਲੇ ਜਿੰਨਾ ਚੱਕਰ ਚਲਾਇਆ, ਉਹੀ ਲੋਕ ਜਨਤਾ 'ਚ ਨਸ਼ੇ ਨੂੰ ਲਿਆਇਆ। ਜਦੋਂ ਲੋਕਾਂ ਦੇ ਸਮਝ ਗੱਲ ਪੈ ਗਈ, ਜਦੋਂ ਲੋਕਾਂ ਦੇ ਸਮਝ ਗੱਲ ਪੈ ਗਈ, ਫੇਰ ਨਹੀਂ ਉਹ ਕੋਈ ਖੜਦਾ। ਕਿਹੜੇ ਪਾਸੇ ਨੂੰ ਜਵਾਨੀ ਸਾਡੀ ਚੱਲ ਪਈ, ਵੇਖ ਵੇਖ ਦਿਲ ਡਰਦਾ। ਕਿਹੜੇ ਪਾਸੇ ਨੂੰ ਜਵਾਨੀ ਸਾਡੀ ਚੱਲ ਪਈ, ਵੇਖ ਵੇਖ ਦਿਲ ਡਰਦਾ। ਲੱਗਦਾ ਭਦੌੜ ਫਿਰੇ ਲੋਕਾਂ ਤਾਈਂ ਚਾਰਦਾ, ਆਪਣੀ ਪੀੜ੍ਹੀ ਦੇ ਥੱਲੇ ਸੋਟਾ ਨਹੀਂ ਉਹ ਮਾਰਦਾ। ਲੱਗਦਾ ਭਦੌੜ ਫਿਰੇ ਲੋਕਾਂ ਤਾਈਂ ਚਾਰਦਾ, ਆਪਣੀ ਪੀੜ੍ਹੀ ਦੇ ਥੱਲੇ ਸੋਟਾ ਨਹੀਂ ਉਹ ਮਾਰਦਾ। ਉਹ ਜੰਮ ਕੇ ਵੀ ਮੌਤ ਦੇ ਬਰਾਬਰ, ਉਹ ਜੰਮ ਕੇ ਵੀ ਮੌਤ ਦੇ ਬਰਾਬਰ, ਜੋ ਰੱਖੇ ਨਾ ਖਿਆਲ ਕਰਦਾ। ਕਿਹੜੇ ਪਾਸੇ ਨੂੰ ਜਵਾਨੀ ਸਾਡੀ ਚੱਲ ਪਈ, ਵੇਖ ਵੇਖ ਦਿਲ ਡਰਦਾ। ਕਿਹੜੇ ਪਾਸੇ ਨੂੰ ਜਵਾਨੀ ਸਾਡੀ ਚੱਲ ਪਈ, ਵੇਖ ਵੇਖ ਦਿਲ ਡਰਦਾ। ਇਸੀ ਗੀਤ ਮੈਂ ਚਾਰ ਨਾਰੇ ਲਾ ਕੇ ਆਪਦੀ ਜਗ੍ਹਾ ਲਊਂਗਾ। ਲੋਕ ਏਕਤਾ ਜਿੰਦਾਬਾਦ, ਮਿਹਨਤ ਕਸ਼ ਲੋਕਾਂ ਦਾ ਏਕਾ ਜਿੰਦਾਬਾਦ। ਦੁਨੀਆ ਭਰ ਦੇ ਮਿਹਨਤ ਕਸ਼ੋ ਇੱਕ ਹੋ ਜਾਓ, ਦੁਨੀਆ ਭਰ ਦੇ ਮਿਹਨਤ ਕਸ਼ੋ ਇੱਕ ਹੋ ਜਾਓ। ਧੰਨਵਾਦ।